Ludhiana ਤੋਂ ਸੀਨੀਅਰ ਕਾਂਗਰਸੀ ਆਗੂ ਤੇ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਤੇ ਈਡੀ ਨੇ ਵੱਡੀ ਕਾਰਵਾਈ ਕੀਤੀ ਹੈ। ਦੱਸ ਦਈਏ ਕਿ ਈਡੀ ਨੇ ਨੌ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ। ਈਡੀ ਨੇ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਨੂੰ ਦੋ ਹਜ਼ਾਰ ਕਰੋੜ ਰੁਪਏ ਦੇ ਟਰਾਂਸਪੋਰਟੇਸ਼ਨ ਟੈਂਡਰ ਘੁਟਾਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਈਡੀ ਭਰਤ ਭੂਸ਼ਣ ਆਸ਼ੂ ਨੂੰ ਮੈਡੀਕਲ ਦੇ ਲਈ ਸਿਵਲ ਹਸਪਤਾਲ ਲੈ ਕੇ ਗਈ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਕੱਲ ਈਡੀ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਪੁੱਛਗਿੱਛ ਦੇ ਲਈ ਆਪਣੇ jalandhar ਦਫ਼ਤਰ ਦੇ ਵਿੱਚ ਤਲਬ ਕੀਤਾ ਸੀ, ਜਿੱਥੇ ਸ਼ਾਮ ਤੱਕ ਲਗਾਤਾਰ ਪੁੱਛਗਿੱਛ ਜਾਰੀ ਸੀ। ਈਡੀ ਨੇ ਪੁੱਛਗਿੱਛ ਤੋਂ ਬਾਅਦ ਆਸ਼ੂ ਖਿਲਾਫ ਮਨੀ ਲਾਂਡਰਿੰਗ ਐਕਟ ਤਹਿਤ ਕਾਰਵਾਈ ਕਰਦਿਆਂ ਉਸ ਨੂੰ ਗ੍ਰਿਫਤਾਰ ਕਰ ਲਿਆ। ਭਾਰਤ ਭੂਸ਼ਣ ਆਸ਼ੂ ਦੀ ਗ੍ਰਿਫਤਾਰੀ ਤੋਂ ਬਾਅਦ jalandhar ਦੇ ਸਾਬਕਾ ਐਮਐਲਏ ਰਾਜਿੰਦਰ ਬੇਰੀ ਈਡੀ ਦਫ਼ਤਰ ਦੇ ਬਾਹਰ ਆਏ। ਉਹਨਾਂ ਕਿਹਾ ਕਿ ਪਹਿਲਾਂ ਵਿਜੀਲੈਂਸ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਤੰਗ ਕੀਤਾ ਗਿਆ ਤੇ ਹੁਣ ਈਡੀ ਦੇ ਵੱਲੋਂ ਉਹਨਾਂ ਨੂੰ ਬਿਨਾਂ ਸਬੂਤਾਂ ਦੇ ਗ੍ਰਿਫਤਾਰ ਕੀਤਾ ਗਿਆ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਪਾਰਟੀ ਦੇ ਵੱਲੋਂ ਕਿਸੇ ਤਰ੍ਹਾਂ ਦਾ ਹੁਕਮ ਆਇਆ ਤੇ ਉਹਨਾਂ ਦੇ ਵੱਲੋਂ ਦਫ਼ਤਰ ਦੇ ਬਾਹਰ ਹੀ ਧਰਨਾ ਲਗਾਇਆ ਜਾਵੇਗਾ। ਦੱਸ ਦਈਏ ਕਿ ਜਦੋਂ ਸਾਬਕਾ ਮੰਤਰੀ ਭਰਤ ਭੂਸ਼ਣ ਆਸ਼ੂ ਖੁਰਾਕ ਤੇ ਸਿਵਲ ਸਪਲਾਈ ਮੰਤਰਾਲੇ ਦੇ ਇੰਚਾਰਜ ਸਨ ਤਾਂ ਉਹਨਾਂ ਨੇ ਕਰੀਬ ਦੋ ਹਜ਼ਾਰ ਕਰੋੜ ਰੁਪਏ ਦੇ ਟਰਾਂਸਪੋਰਟੇਸ਼ਨ ਟੈਂਡਰਾਂ 'ਚ ਘਪਲੇ ਦੇ ਦੋਸ਼ ਲੱਗੇ ਸਨ। Punjab ਦੀਆਂ ਮੰਡੀਆਂ ਦੇ ਵਿੱਚ ਲੇਬਰ ਅਤੇ ਟਰਾਂਸਪੋਰਟੇਸ਼ਨ ਤੇ ਟੈਂਡਰਾਂ ਦੇ ਵਿੱਚ ਵੱਡੇ ਪੱਧਰ ਤੇ ਬੇਈਮਾਨੀਆਂ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਤਲਾਸ਼ੀ ਦੌਰਾਨ ਈਡੀ ਨੂੰ ਕਰੀਬ ਡੇਢ ਕਰੋੜ ਰੁਪਏ ਦੀ ਜਾਇਦਾਦ ਦੇ ਦਸਤਾਵੇਜ਼ ਮਿਲੇ ਸਨ। ਇਸ ਦੌਰਾਨ ਕਰੀਬ ਤੀਹ ਲੱਖ ਰੁਪਏ ਵੀ ਜ਼ਬਤ ਕੀਤੇ ਗਏ ਸਨ। ਜ਼ਿਕਰਯੋਗ ਹੈ ਕਿ ਇਹ ਮਾਮਲਾ ਸਭ ਤੋਂ ਪਹਿਲਾਂ Punjab ਵਿਜੀਲੈਂਸ ਬਿਊਰੋ ਨੇ ਚੁੱਕਿਆ ਸੀ। ਵਿਜੀਲੈਂਸ ਨੇ ਇਸ ਮਾਮਲੇ ਦੇ ਵਿੱਚ ਅਦਾਲਤ ਦੇ ਵਿੱਚ ਚਲਾਨ ਵੀ ਪੇਸ਼ ਕੀਤਾ ਸੀ, ਜਿਸ ਤੋਂ ਬਾਅਦ ਈਡੀ ਨੇ ਇਸ ਮਾਮਲੇ ਦੇ ਨਾਲ ਸੰਬੰਧਿਤ ਦਸਤਾਵੇਜ਼ ਮੰਗੇ ਸਨ ਅਤੇ ਆਪਣੇ ਪੱਧਰ ਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਸੀ। ਦੱਸ ਦਈਏ ਕਿ ਲੇਬਰ ਟਰਾਂਸਪੋਰਟੇਸ਼ਨ ਟੈਂਡਰ ਘੁਟਾਲੇ ਦੇ ਵਿੱਚ ਅਨਾਜ ਮੰਡੀਆਂ ਦੇ ਵਿੱਚ ਆਰੋਪੀ ਵਾਹਨਾਂ ਤੇ ਜਾਲੀ ਨੰਬਰ ਪਲੇਟਾਂ ਲਗਾ ਕੇ ਮਾਲ ਦੀ ਢੋਆ ਢੁਆਈ ਕਰਦੇ ਸਨ। ਇਸ ਦੇ ਨਾਲ ਹੀ ਮੁਲਾਜ਼ਮਾਂ ਨੇ ਟੈਂਡਰ ਲੈਣ ਤੋਂ ਪਹਿਲਾਂ ਵਿਭਾਗ ਦੇ ਵਿੱਚ ਗਲਤ ਵਾਹਨਾਂ ਦੇ ਨੰਬਰ ਲਿਖਵਾ ਦਿੱਤੇ। ਜਾਂਚ ਦੌਰਾਨ ਪਤਾ ਲੱਗਾ ਹੈ ਕਿ ਜੋ ਨੰਬਰ ਲਿਖਵਾਏ ਗਏ ਸੀ ਉਹ ਦੋ ਪਹੀਆ ਵਾਹਨ ਜਿਵੇਂ ਕਿ ਸਕੂਟਰ, ਬਾਈਕ ਆਦਿ ਦੇ ਸਨ। ਇਹਨਾਂ ਨੰਬਰਾਂ ਵਾਲੇ ਵਾਹਨਾਂ ਨਾਲ ਮਾਲ ਢੋਣ ਲਈ ਕੋਈ ਯੋਗ ਨਹੀਂ ਹਨ। ਤਾਂ ਦੱਸ ਦਈਏ ਕਿ ਹੁਣ ਈਡੀ ਦੇ ਵੱਲੋਂ ਵੱਡੀ ਕਾਰਵਾਈ ਕਰਦਿਆਂ ਭਾਰਤ ਭੂਸ਼ਣ ਆਸ਼ੂ ਨੂੰ ਆ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਕਰੀਬ ਸਵੇਰੇ ਕੱਲ ਗਿਆਰਾਂ ਵਜੇ ਤੋਂ ਉਹਨਾਂ ਨਾਲ ਪੁੱਛਗਿੱਛ ਆ ਜਿਹੜੀ ਕੀਤੀ ਜਾ ਰਹੀ ਸੀ ਤੇ ਰਾਤ ਕਰੀਬ ਦਸ ਵਜੇ ਮੈਡੀਕਲ ਕਰਵਾਉਣ ਤੋਂ ਬਾਅਦ ਈਡੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਨੂੰ ਆ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ।
ਪਹਿਲਾਂ ਵਿਜੀਲੈਂਸ ਨੇ ਇਹ ਗੱਲ ਕਹੀ ਸੀ ਕਿ ਦੋ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਤੁਹਾਨੂੰ ਯਾਦ ਹੋਣਾ, ਤੇ ਚਲਾਨ ਪਤਾ ਕਿੰਨੇ ਦਾ ਦਿੱਤਾ? ਦੋ ਲੱਖ ਰੁਪਏ ਦਾ। ਔਰ ਪਿਓਰਲੀ ਜਿਹੜਾ ਆ ਵੈਂਡੇਟਾ ਹੈਗਾ, ਔਰ ਜਿਹਦੇ ਵਿੱਚ ਆਮ ਆਦਮੀ ਪਾਰਟੀ ਔਰ ਬੀਜੇਪੀ ਰਲ ਕੇ ਜਿਹੜਾ ਕਾਂਗਰਸ ਦੇ ਜਿਹੜੇ ਵੀ ਚੰਗੇ ਲੀਡਰਸ ਹੈਗੇ ਆ ਉਹਨਾਂ ਨੂੰ ਟਾਰਗੇਟ ਕਰ ਰਹੇ ਆ, ਤਾਂ ਕਿ ਔਰ ਜਿਹੜੇ ਮਿਲ ਜਾਂਦੇ ਆ ਉਹਨਾਂ ਨੂੰ ਫਿਰ ਸਾਈਡ ਤੋਂ ਨਿਕਲ ਕੱਢ ਦਿੱਤਾ ਜਾਂਦਾ।
ਪਰ ਅਧਿਕਾਰੀ ਵੱਲੋਂ ਇੱਕ ਵੱਡੀ ਸਟੇਟਮੈਂਟ ਦੇਣਾ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਸਿਰਫ ਦੋ ਲੱਖ।
ਨਹੀਂ, ਅਸੀਂ ਅਸੀਂ ਬੇਸਿਕਲੀ ਚੈਲੰਜ ਕਰਾਂਗੇ ਇਸ ਗੱਲ ਨੂੰ। ਅਸੀਂ ਜਿੱਥੇ ਜਿੱਥੇ ਵੀ ਲੀਗਲੀ ਔਰ ਅਦਰਵਾਈਜ਼ ਪਬਲਿਕ ਪਲੇਟਫਾਰਮ ਤੇ ਬਿਲਕੁਲ ਇਹਨੂੰ ਚੈਲੰਜ ਕਰਾਂਗੇ, ਕਿਉਂਕਿ ਇਹ ਪਿਓਰਲੀ ਅਸਲੀ ਗੱਲ ਹੈ ਕਿ ਜਿਹੜਾ ਸਰਕਾਰ ਜਿਹੜੀ ਆ ਉਹ ਬਿਲਕੁਲ ਧੱਕਾ ਕਰ ਰਹੀ ਹੈ।
ਪ੍ਰਗਟ ਜੀ, ਕੀ ਗੱਲਬਾਤ ਹੋਈ? ਤੁਸੀਂ ਉਹਨਾਂ ਅੰਦਰ ਵੀ ਮਿਲੇ ਆਪਣੇ ਸਾਥੀ ਨਾਲ?
ਨਹੀਂ, ਅੰਦਰ ਨਹੀਂ ਮਿਲਣ ਨਹੀਂ ਦਿੱਤਾ ਕਿਸੇ ਨਹੀਂ, ਕਿਸੇ ਨੂੰ ਮਿਲਣ
ਨਹੀਂ ਗੱਲਬਾਤ ਕਰਨ ਦਿੱਤੀ? ਅਧਿਕਾਰੀ ਬੋਲੇ ਕੁਝ ਤੁਹਾਡੇ ਨਾਲ? ਗੱਲਬਾਤ ਕੀਤੀ ਇਹਨਾਂ ਨੇ ਅਧਿਕਾਰੀਆਂ ਨੇ?
ਨਹੀਂ। ਉਹ ਕਹਿੰਦੇ ਤੁਸੀਂ ਨਹੀਂ ਮਿਲ ਸਕਦੇ, ਅਸੀਂ ਮੈਡੀਕਲ ਕਰਾ ਰਹੇ ਹੈਗੇ ਆ, ਤੇ ਉਹਨਾਂ ਨੇ ਦੱਸਿਆ ਕਿ ਜਿਹੜਾ ਇਹ ਐਕਟ ਹੈਗਾ ਇਹ ਲਾਇਆ ਹੈਗਾ, ਔਰ ਜਿਹੜੇ ਅਸੀਂ ਕਿਹਾ ਵੀ ਸਾਨੂੰ ਡਾਕੂਮੈਂਟਸ ਪ੍ਰੋਵਾਈਡ ਕਰ ਦਿਓ ਤਾਂ ਕਿ ਅਸੀਂ ਇਹਦਾ ਜਿਹੜਾ ਲੀਗਲੀ ਅਪੋਜ਼ ਕਰਾਂਗੇ।
ਭਾਰਤ ਭੂਸ਼ਣ ਆਸ਼ੂ ਦੀ ਤਬੀਅਤ ਠੀਕ ਹੈ?
ਹਾਂ, ਨਹੀਂ, ਬਿਲਕੁਲ ਠੀਕ ਆ, he is good in good spirit, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਹੁਣ ਉਹਨਾਂ ਨੂੰ ਇੱਥੋਂ ਦੇ ਕਿੱਥੇ ਲਿਜਾਇਆ ਜਾਵੇਗਾ ਮੈਡੀਕਲ ਕਰਵਾ ਕੇ, ਕੁਝ ਜਾਣਕਾਰੀ?
ਮੇਰਾ ਖਿਆਲ ਹੈ ਕਿ ਇਹਨਾਂ ਨੂੰ ਜਿਹੜਾ ਹੁਣ ਤਾਂ ਉੱਥੇ ਹੀ ਉੱਥੇ ਹੀ ਰੱਖਿਆ ਜਾਊਗਾ, ਔਰ ਸਵੇਰੇ ਮੈਨੂੰ ਲੱਗਦਾ ਕਿ ਜਿਹੜਾ ਹੈਗਾ ਮੇਰਾ ਖਿਆਲ ਰਿਮਾਂਡ ਲਈ ਪੇਸ਼ ਕੀਤਾ ਜਾਊ।
ਚੰਡੀਗੜ੍ਹ ਮੋਹਾਲੀ।
ਉਸ ਦੋ ਲੱਖ ਰੁਪਏ ਦੀ, ਸਿਰਫ ਦੋ ਲੱਖ ਰੁਪਏ ਦੀ, ਉਹ ਵੀ ਠੇਕੇਦਾਰਾਂ ਦੇ ਉੱਤੇ, ਉਹ ਵੀ ਕਿਸੇ ਭਾਰਤ ਭੂਸ਼ਣ ਆਸ਼ੂ ਤੇ ਨਹੀਂ, ਠੇਕੇਦਾਰਾਂ ਤੇ ਦੋ ਲੱਖ ਰੁਪਏ ਦਾ ਚਲਾਨ ਜਿਹੜਾ ਉਹ ਪੇਸ਼ ਕੀਤਾ।
ਦੇਖੋ, ਸਾਨੂੰ ਤੇ ਹੁਣੇ ਪਤਾ ਲੱਗਾ ਸੀਗਾ ਤੇ ਹੁਣ ਇਸੇ ਕਰਕੇ ਅਸੀਂ ਆਏ ਹਾਂ ਵੀ ਕੀ ਗੱਲ ਹੋਈ ਹੈ। ਔਰ ਜਿਹੜੀ ਗੱਲ ਵੀ ਹੋਈ ਮਾੜੀ ਗੱਲ ਹੋਈ ਹੈ, ਕਿਉਂਕਿ ਪਹਿਲਾਂ ਵਿਜੀਲੈਂਸ ਵਾਲਿਆਂ ਨੇ ਵੀ ਇਹਨਾਂ ਨੂੰ ਤੰਗ ਕੀਤਾ ਸੀ, ਉਹਨਾਂ ਨੂੰ ਵੀ ਕੋਈ ਨਹੀਂ ਲੱਭਿਆ। ਔਰ ਮੈਨੂੰ ਪੂਰਾ ਯਕੀਨ ਹੈ ਕਿ ਹੁਣ ਈਡੀ ਵਾਲਿਆਂ ਕੋਲੋਂ ਵੀ ਇਹਨਾਂ ਕੋਲੋਂ ਕੋਈ ਨਹੀਂ ਲੱਭਣਾ। ਵਧੀਆ ਇਨਸਾਨ ਸੀਗੇ।
ਕਿਉਂ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ ਕੁਝ?
ਇਹ ਜਾਣਬੁੱਝ ਕੇ ਖਰਾਬ ਕੀਤਾ ਜਾ ਰਿਹਾ ਜੀ ਪਾਰਟੀ ਨੂੰ ਨੁਕਸਾਨ ਵਾਸਤੇ। ਇਸ ਕਰਕੇ ਪਹਿਲਾਂ ਵੀ ਇਹਨਾਂ ਨੂੰ ਖਰਾਬ ਕੀਤਾ ਗਿਆ, ਹੁਣ ਫਿਰ ਈਡੀ ਦੇ ਥਰੂ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ।
ਪ੍ਰਧਾਨ ਜੀ ਨਾਲ ਗੱਲ ਹੋਈ ਤੁਹਾਡੀ?
ਹਾਂ, ਮੇਰੀ ਹੁਣੇ ਪ੍ਰਧਾਨ ਜੀ ਨਾਲ ਗੱਲ ਹੋਈ ਹੈ।
ਕੀ ਕਹਿੰਦੇ ਹੋ?
ਉਹਨਾਂ ਨੇ ਵੀ ਇਹੀ ਮੈਨੂੰ ਮੈਸੇਜ ਇਹੀ ਆਇਆ ਸੀਗਾ ਚੰਡੀਗੜ੍ਹੋਂ ਕਿ ਇਦਾਂ ਦਾ ਪਤਾ ਕਰੋ ਤੁਸੀਂ ਵੀ ਕੀ ਗੱਲਬਾਤ ਹੈਗੀ ਹੈ, ਔਰ ਮੈਂ ਇਸੇ ਕਰਕੇ ਆਇਆ। ਹੁਣ ਬਾਕੀ ਸਾਰੀ ਗੱਲਬਾਤ ਤੇ ਤੁਹਾਡੇ ਤੋਂ ਪਤਾ ਲੱਗੀ ਕਿ
ਈਡੀ ਆਫੀਸਰ ਨਾਲ ਗੱਲਬਾਤ ਕਰੋਗੇ ਜਾ ਕੇ?
ਦੇਖੋ, ਜੇ ਕਰਨ ਦੇਣਗੇ ਤੇ ਫਿਰ ਕਰਾਂਗੇ ਗੱਲਬਾਤ।
ਮੇਰੇ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਈਡੀ ਪਹਿਲਾਂ ਵਿਜੀਲੈਂਸ ਕੁਛ ਲੱਭਿਆ, ਹੁਣ ਈਡੀ ਨੂੰ ਕੁਛ ਲੱਭਿਆ, ਪਰ ਉਹ ਹਾਲੇ ਤੱਕ ਜੋ ਸੂਤਰ ਕਿ ਗ੍ਰਿਫਤਾਰੀ ਪੈ ਗਈ ਹੈ, ਤੇ ਜੇ ਨਹੀਂ ਕੁਛ ਲੱਭਿਆ ਫਿਰ ਗ੍ਰਿਫਤਾਰੀ ਪੈਣਾ ਕਿਵੇਂ?
ਦੇਖੋ, ਗ੍ਰਿਫਤਾਰੀ ਤਾਂ ਦੇਖੋ ਜੀ ਜਿਹਨੂੰ ਮਰਜ਼ੀ ਪਾ ਸਕਦੇ ਆ। ਅੱਗੇ ਵੀ ਆਪਾਂ ਦੇਖਿਆ ਹੀ ਹੈ ਜੀ ਕਿ ਜਿਹਦਾ ਦਿਲ ਦਿਲ ਕਰਦਾ ਹੈ ਜਿਹੜੇ ਤੇ ਵੀ ਉਹਦੇ ਤੇ ਗ੍ਰਿਫਤਾਰੀ ਪਾ ਦਿੰਦੇ ਆ, ਔਰ ਜਦੋਂ ਕੇਸ ਚੱਲਦਾ ਉਸ ਤੋਂ ਬਾਅਦ ਕੁਛ ਵੀ ਨਹੀਂ ਬਰਾਮਦ ਹੁੰਦਾ।
ਕੀ ਕਾਰਨ ਸਮਝਦੇ ਇਸ ਦੇ ਪਿੱਛੇ?
ਜਾਣ ਕੇ ਜਾਣ ਬੁੱਝ ਕੇ ਪਰੇਸ਼ਾਨ ਕਰ ਰਹੇ ਆ ਕਾਂਗਰਸ ਪਾਰਟੀ ਦੇ ਜਿੰਨੇ ਵੀ ਆਗੂ ਨੇ ਜਾਂ ਜਿੰਨੇ ਵੀ ਨੇਤਾ, ਉਹਨਾਂ ਨੂੰ ਜਾਣ ਬੁੱਝ ਕੇ ਖਰਾਬ ਕੀਤਾ ਜਾ ਰਿਹਾ। ਪਹਿਲਾਂ ਆਪ ਸਰਕਾਰ ਨੇ ਇਹਨਾਂ ਨੂੰ ਕੀਤਾ, ਹੁਣ ਸੈਂਟਰ ਦੀ ਸਰਕਾਰ ਜਾਣ ਬੁੱਝ ਕੇ ਇਹਨਾਂ ਨੂੰ ਕਰ ਰਹੀ ਹੈ।
ਪੋਲੀਟੀਕਲ ਵੈਂਡੇਟਾ ਦੇਖ ਰਹੇ ਹੋ?
ਹਾਂ, ਪੋਲੀਟੀਕਲ ਹੀ, ਬਿਲਕੁਲ ਪੋਲੀਟੀਕਲ ਪਾਰਟੀ।
ਪੋਲੀਟੀਕਲ ਵੈਂਡੇਟਾ ਜੀ ਹੈਗਾ।
ਹਾਂ,
ਸਵੇਰ ਦੇ ਤਕਰੀਬਨ ਦਸ ਵਜੇ ਦੇ ਆਏ ਹੈਗੇ, ਕੋਈ ਵੀ ਲੀਡਰਸ਼ਿਪ ਜਾਂ ਤੁਸੀਂ ਵੀ ਹੁਣ ਆਏ ਹੈਗੇ ਸਵੇਰ ਦੇ,
ਨਹੀਂ, ਮੈਂ
ਕਾਂਗਰਸ ਪਾਰਟੀ ਦਾ
ਆਪਣੇ ਕਿਉਂ ਪਾਰਟੀ ਨਾਲ ਕਿਉਂ ਨਹੀਂ ਨਾਲ ਆਪਣੇ
ਪਹਿਲਾਂ ਚੱਕਰ ਮੈਨੂੰ ਨਹੀਂ ਪਤਾ ਲੱਗਾ। ਮੈਂ ਪਹਿਲਾਂ ਸਵੇਰੇ ਇੱਕ ਚੱਕਰ ਲਾਇਆ ਸੀ ਦਸ ਸਾਢੇ ਦਸ ਵਜੇ, ਉਦੋਂ ਇਹ ਕਹਿੰਦੇ ਸੀ ਵੀ ਘੰਟੇ ਡੇਢ ਘੰਟੇ ਤੱਕ ਇਹਨਾਂ ਨੂੰ ਫ੍ਰੀ ਕਰ ਦੇਣਾ।
ਮੂੰਹ ਚ ਮਾਰਦਾ।
ਮੈਨੂੰ ਇਹ ਸੀਗਾ ਵੀ ਸ਼ਾਇਦ ਚਲੇ ਗਏ, ਔਰ ਹੁਣ ਮੈਨੂੰ ਪਤਾ ਲੱਗਾ ਕਿ ਅਜੇ ਤੱਕ ਨਹੀਂ ਇਹਨਾਂ ਨੂੰ ਭੇਜਿਆ, ਇਸ ਕਰਕੇ ਹੁਣ ਆਏ ਸੀਗੇ।
ਪਾਰਟੀ ਵਾਈਜ਼ ਆਪਣੇ ਤੇ ਇਸ ਤੋਂ ਇਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੇ ਕੀ ਅੱਗੇ ਆਪਣੇ
ਦੇਖੋ, ਜੋ ਹਾਈ ਕਮਾਂਡ ਦਾ ਹੁਕਮ ਆਏਗਾ, ਪਰ ਜਿੱਦਾਂ ਉਹ ਕਹਿਣਗੇ ਉਸੇ ਤਰ੍ਹਾਂ ਨਾਲ ਅਸੀਂ ਚੱਲਾਂਗੇ। ਸਾਰੀ ਹਾਈ ਕਮਾਂਡ, ਸਾਰੇ ਅਸੀਂ ਆਸ਼ੂ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ।
ਐਨਫੋਰਸਮੈਂਟ ਡਾਇਰੈਕਟੋਰੇਟ jalandhar ਆਫਿਸ ਨੇ ਅਰੈਸਟ ਪਾਈ ਆ ਪੀਐਮਐਲਏ ਦੇ ਅੰਡਰ, ਠੀਕ ਹੈ ਜੀ?
ਜੀ।
ਅੱਛਾ ਜੀ। ਭਾਰਤ ਭੂਸ਼ਣ ਆਸ਼ੂ ਦੀ। ਬਾਕੀ ਜੋ ਬਰੀਫ ਹੈ ਰਿਟਨ ਦੇ ਵਿੱਚ ਪ੍ਰੈਸ ਸਟੇਟਮੈਂਟ ਆਫਿਸ ਤੋਂ ਇਸ਼ੂ ਹੋ ਜਾਊਗੀ।
ਮੈਡੀਕਲ ਕਰਵਾ ਲਿੱਤਾ, ਕਿੱਥੇ ਲੈ ਕੇ ਜਾਇਆ ਜਾਵੇਗਾ?
ਮੈਡੀਕਲ 'ਚ ਕੁਛ ਆਇਆ ਸਰ?
ਜਲੰਧਰ ਕੇ ਚੰਡੀਗੜ੍ਹ?
ਕਿੱਥੇ ਲੈ ਕੇ ਜਾ ਰਹੇ ਹੋ ਸਰ? ਜਲੰਧਰ ਰਹਿਣਗੇ?
ਜਲੰਧਰ ਆਫਿਸ ਨੇ ਇਹਨੂੰ ਗ੍ਰਿਫਤਾਰ ਕੀਤਾ, ਉੱਥੇ ਹੀ ਲੈ ਕੇ ਜਾ ਰਹੇ ਆ। ਬਰੀਫ ਪ੍ਰੈਸ ਨੋਟ ਅਸੀਂ ਰਿਟਨ ਦੇ ਵਿੱਚ ਇਸ਼ੂ ਕਰ ਰਹੇ ਆ, ਠੀਕ ਹੈ? ਉਹ ਤੁਹਾਨੂੰ ਕਾਪੀ ਮਿਲ ਜਾਊ।
ਮੈਡੀਕਲ ਦੇ ਵਿੱਚ ਕੁਛ ਆਇਆ ਸਰ?
Sir, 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 ਜਿਹੜੇ ਸਰ, ਜਿਹੜੇ ਵਿਧਾਇਕ ਨੇ ਪ੍ਰਗਟ ਸਿੰਘ, ਉਹ ਕਹਿ ਰਹੇ ਨੇ ਕਿ ਜਿਹੜਾ ਇੱਕ ਧੱਕਾ ਕੀਤਾ ਜਾ ਰਿਹਾ ਇਹਨਾਂ ਦੇ ਨਾਲ, ਜਿਹੜਾ ਇਹਨਾਂ ਕੋਲ ਰਿਕਵਰ ਕੁਝ ਨਹੀਂ ਹੋ
ਮੈਡੀਕਲ ਦੇ ਵਿੱਚ ਕੁਛ ਆਇਆ?
No no comments on that.
ਪਾਇਆ।
Sir, ਮੈਡੀਕਲ 'ਚ ਕੁਛ ਆਇਆ ਸਰ?
ਕਹਿੰਦੇ ਕਿ ਇੱਕ ਠੇਕੇਦਾਰ ਤੋਂ ਸਿਰਫ ਦੋ ਲੱਖ ਰੁਪਏ,
ਮੈਡੀਕਲ 'ਚ ਕੁਛ ਆਇਆ?
ਚੰਡੀਗੜ੍ਹ ਅਦਾਲਤ 'ਚ ਪੇਸ਼ ਕੀਤਾ ਜਾਵੇਗਾ?
ਦੋ ਲੱਖ ਰੁਪਏ ਦਾ ਚਲਾਨ ਕੀਤਾ ਗਿਆ।
ਚੰਡੀਗੜ੍ਹ ਅਦਾਲਤ 'ਚ ਪੇਸ਼ ਕੀਤਾ ਜਾਵੇਗਾ?
ਜਲੰਧਰ ਪੇਸ਼ ਕੀਤਾ ਜਾਏਗਾ, ਚੰਡੀਗੜ੍ਹ ਅਦਾਲਤ ਸਰ?
ਯੈਸ ਜਾਂ ਨੋ?
ਜੋ ਵੀ ਜੁਰਿਸਡਿਕਸ਼ਨਲ ਕੋਰਟ ਆ, ਉਹਦੇ ਚ ਪੇਸ਼ ਕਰਾਂਗੇ, ਦੇਖਦੇ ਹਾਂ।
ਸਰ, ਕੋਆਪਰੇਟ ਨਹੀਂ ਕੀਤਾ ਗਿਆ ਸੀ ਇਹਨਾਂ ਵੱਲੋਂ?
ਮੈਂ ਕਹਿ ਰਿਹਾ ਕਿ ਪ੍ਰੈਸ ਰਿਲੀਜ਼ ਸਾਡੇ ਵੱਲੋਂ ਅਫੀਸ਼ੀਅਲੀ ਇਸ਼ੂ ਕਰ ਦਾਂਗੇ।
ਸਰ, ਤੁਸੀਂ ਦੱਸ ਹੀ ਦਿਓ ਜੀ, ਤੁਸੀਂ ਦੱਸ ਹੀ ਦਿਓ ਸਰ, ਗੱਲ ਤਾਂ ਕਰ ਹੀ ਰਹੇ ਹੋ।
ਮੈਂ ਨਹੀਂ ਦੱਸ ਸਕਦਾ, I'm not authorized to tell anything, so written press release will be issued.
ਤੇ ਸਰ।
ਹੋਰ ਅਪਡੇਟਸ ਦੇ ਲਈ ਵੇਖਦੇ ਰਹੋ J B D T V.